ਘੋੜੀ। ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਏ। ਜਦ ਵੀਰ ਪਹੁੰਚਾ ਨੀ ਮਾਏ ਲੰਮੀ ਲੰਮੀ ਰਾਹੀਂ ਨੀ, ਜਦ ਵੀਰ ਪਹੁੰਚਾ ਨੀ ਮਾਏ ਲੰਮੀ ਲੰਮੀ ਰਾਹੀਂ ਨੀ, ਘੋੜਾ ਤਾਂ ਬੰਨ੍ਹਿਆ ਵੀਰ ਨੇ ਹੇਠ ਫਲਾਹੀ ਨੀ, ਘੋੜਾ ਤਾਂ ਬੰਨ੍ਹਿਆ ਵੀਰ ਨੇ ਹੇਠ ਫਲਾਹੀ ਨੀ। ਭੈਣਾਂ ਨੇ ਵੀਰ ਸ਼ਿੰਗਾਰਿਆ ਏ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀ ਦੇਵਰ ਘੋੜੀ ਚਾੜ੍ਹਿਆ ਏ। ਜਦ ਵੀਰ ਪਹੁੰਚਾ ਨੀ ਮਾਏ ਨਦੀਆਂ ਕਿਨਾਰੇ ਨੀ, ਜਦ ਵੀਰ ਪਹੁੰਚਾ ਨੀ ਮਾਏ ਨਦੀਆਂ ਕਿਨਾਰੇ ਨੀ, ਨਦੀਆਂ ਤਾਂ ਦੇਵੇ ਵੀਰ ਨੂੰ ਠੰਡੇ ਹੁਲਾਰੇ ਨੀ, ਨਦੀਆਂ ਤਾਂ ਦੇਵੇ ਵੀਰ ਨੂੰ ਠੰਡੇ ਹੁਲਾਰੇ ਨੀ। ਭੈਣਾਂ ਨੇ ਵੀਰ ਸ਼ਿੰਗਾਰਿਆ ਏ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਏ। ਜਦ ਵੀਰ ਪਹੁੰਚਾ ਨੀ ਮਾਏ ਸਹੁਰੇ ਦੀ ਗਲੀਆਂ ਨੀ, ਜਦ ਵੀਰ ਪਹੁੰਚਾ ਨੀ ਮਾਏ ਸਹੁਰੇ ਦੀ ਗਲੀਆਂ ਨੀ, ਵੀਰ ਦੇ ਅੱਗੇ ਪਿੱਛੇ ਖਿੜੀਆਂ ਨੇ ਕਲੀਆਂ ਨੀ, ਵੀਰ ਦੇ ਅੱਗੇ ਪਿੱਛੇ ਖਿੜੀਆਂ ਨੇ ਕਲੀਆਂ ਨੀ। ਭੈਣਾਂ ਨੇ ਵੀਰ ਸ਼ਿੰਗਾਰਿਆ ਏ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ। ਜਦ ਵੀਰ ਪਹੁੰਚਾ ਨੀ ਮਾਏ ਸਹੁਰੇ ਦਰਵਾਜ਼ੇ ਨੀ, ਜਦ ਵੀਰ ਪਹੁੰਚਾ ਨੀ ਮਾਏ ਸਹੁਰੇ ਦਰਵਾਜ਼ੇ ਨੀ, ਵੀਰ ਦੇ ਅੱਗੇ ਪਿੱਛੇ ਵੱਜਦੇ ਨੇ ਵਾਜੇ ਨੀ, ਵੀਰ ਦੇ ਅੱਗੇ ਪਿੱਛੇ ਵੱਜਦੇ ਨੇ ਵਾਜੇ ਨੀ। ਭੈਣਾਂ ਵੀਰ ਸ਼ਿੰਗਾਰਿਆ ਏ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ।